ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Klabazian ਚੈਨਲ, ਮੈਂ ਹਾਂ ਜੀਤ ਹਰਜੀਤ, ਮੇਰੇ ਨਾਲ ਡਾਕਟਰ ਸੁਖਵਿੰਦਰ ਪਰਮਾਰ ਹਾਜ਼ਰ ਨੇ। ਆਓ ਸਵਾਗਤ ਕਰਦੇ ਹਾਂ। ਪਰਮਾਰ ਸਾਹਿਬ, ਸਤਿ ਸ਼੍ਰੀ ਅਕਾਲ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਪਰਮਾਰ ਸਾਹਿਬ, ਆਪਾਂ ਅੱਜ ਦਾ ਜਿਹੜਾ ਵਿਸ਼ਾ ਹੈ ਸਾਹਿਤ ਅਕਾਦਮੀ ਦੀਆਂ ਚੋਣਾਂ, ਲੰਮੇ ਸਮੇਂ ਤੋਂ ਕੁਝ ਕੁ ਧਿਰਾਂ ਨੇ ਨਾ 25 ਕੁ ਦਾ ਜਿਹੜਾ ਕਹਿੰਦੇ ਜੋੜ ਹੈ, ਉਹਨੇ ਇਸ ਸੰਸਥਾ ਨੂੰ ਕਬਜ਼ੇ 'ਚ ਰੱਖਿਆ ਹੋਇਆ, ਤੇ ਇਸ ਵਾਰ ਜਿਹੜੀ ਤੀਜੀ ਧਿਰ ਜਿਹਦੀ ਆਮਦ ਨਾਲ ਚੋਣ ਅਖਾੜਾ ਭਖ ਗਿਆ, ਤੇ ਕੀ ਦੇਖਦੇ ਹੋ ਇਸ ਬਾਰੇ?
ਜੀ ਜੀ ਹੂੰ ਹਾਂਜੀ ਹਾਂਜੀ ਜੀ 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 ਹਾਂਜੀ ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਤਾਂ ਪੰਜਾਬੀ ਸਾਹਿਤ ਪ੍ਰੇਮੀਆਂ ਨੂੰ ਆਦਾਬ, ਸਤਿ ਸ਼੍ਰੀ ਅਕਾਲ। ਸੋ ਪੰਜਾਬੀ ਅਦਬ ਨਾਲ ਜੁੜਿਆ ਕੋਈ ਵੀ ਅਦਾਰਾ ਜਿਹੜਾ ਪੰਜਾਬੀ ਭਾਸ਼ਾ ਦੇ ਵਿਕਾਸ ਦੇ ਲਈ ਕਾਰਜ ਕਰ ਰਿਹਾ ਜਾਂ ਕਾਰਜਸ਼ੀਲ ਹੈ ਜਾਂ ਪਿਛਲੇ ਸਮੇਂ ਤੋਂ ਕਾਰਜਸ਼ੀਲ ਹੈ, ਸੋ ਉਸ ਲਈ ਸਾਨੂੰ ਜੇ ਚੋਣਾਂ ਹਨਾ ਦੇ ਰਾਹੀਂ ਜਾਂ ਚੋਣ ਵਿਧੀ ਦੇ ਰਾਹੀਂ ਅੱਗੇ ਵਧਣਾ ਪੈ ਰਿਹਾ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਵਧੀਆ ਜਾਂ ਚੰਗਾ ਸਾਰਥਕ ਜਿਹੜਾ ਉਪਰਾਲਾ ਹੈ। ਸੋ ਇਹਨਾਂ ਚੀਜ਼ਾਂ ਤੋਂ ਹੁਣ ਤੱਕ ਸਾਨੂੰ ਉੱਪਰ ਉੱਠ ਕੇ ਜਿਹੜਾ ਹੈਗਾ ਸੱਚਮੁੱਚ ਪੰਜਾਬੀ ਭਾਸ਼ਾ ਸਾਹਿਤ ਦੇ ਵਿਕਾਸ ਦੇ ਲਈ ਜਿਹੜੇ ਸੀਗੇ ਕਾਰਜ ਕਰਨੇ ਚਾਹੀਦੇ ਸੀਗੇ। ਤੇ ਜਿਹੜਾ ਵੀ ਅੱਜ ਦੀ ਹਨਾ ਸਾਡੇ ਕੋਲੇ ਮਤਲਬ ਜੋ ਪੰਜਾਬੀ ਸਾਹਿਤ ਅਕਾਦਮੀ ਦੀਆਂ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਹਨਾ ਦੋ ਧਿਰਾਂ, ਉੱਤਰ ਕਾਟੋ ਮੈਂ ਚੜ੍ਹਾਂ ਹਨਾ, ਮਤਲਬ ਇਸ ਤਰ੍ਹਾਂ ਦਾ ਜਿਹੜਾ ਹੈਗਾ ਹਿਸਾਬ ਕਿਤਾਬ ਚੱਲਦਾ ਰਿਹਾ। ਤੋ ਬੜੇ ਜਿਹੜੇ ਆਪਣੇ ਆਪ ਨੂੰ 10 ਸਿਰਾਂ ਵਾਲੇ ਵਿਦਵਾਨ ਲੋਕ ਸਮਝਦੇ ਨੇ, ਉਹ ਕਦੇ ਇੱਕ ਕਾਬਜ ਹੈ, ਕਦੇ ਦੂਜਾ ਕਾਬਜ ਹੈ। ਤੋ ਆਮ ਜਿਹੜਾ ਪਾਠਕ ਹੈ, ਆਮ ਜਿਹੜਾ ਪੰਜਾਬੀ ਪ੍ਰੇਮੀ ਹੈ, ਜਾਂ ਮੈਂ ਇਹ ਕਹਿੰਦਾ ਵੀ ਪੰਜਾਬੀ ਭਾਸ਼ਾ ਦੀ ਕਿਤੇ ਜਿਹੜੀ ਹੈਗੀ ਸੁਣਵਾਈ ਗੈਰ ਹਾਜ਼ਰ ਰਹੀ ਹੈ। ਸੋ ਇਸ ਵਾਸਤੇ ਜਿਹੜੀ ਹੈਗੀ ਹੈ ਮੈਨੂੰ ਉਹ ਸਵਾਲ ਉਠਾਉਣੇ ਪਏ।
ਬਿਲਕੁਲ,
ਜ਼ਿਹਨ ਦੇ ਵਿੱਚ ਮੈਂ ਇਹ ਨਹੀਂ ਹੈਗਾ ਕਿ ਪਹਿਲੀ ਵਾਰ ਸਵਾਲ ਉਠਾਏ, ਪਹਿਲਾਂ ਵੀ ਮੈਂ ਇਸ ਤਰ੍ਹਾਂ ਦੇ ਸਵਾਲ ਕਰਦਾ ਰਹਿਣਾ। ਤੇ ਪਰ ਇਹ ਕਹਿ ਕੇ ਹਨਾ ਕਿ ਪਰਮਾਰ ਕੌਣ ਹੈ ਜਾਂ ਜਿਹੜਾ ਹੈਗਾ ਇਹਦੀ ਸਥਿਤੀ ਕਿੰਨੀ ਕੀ ਹੈਗੀ ਹੈ ਪੰਜਾਬੀ ਸਾਹਿਤ ਪ੍ਰਤੀ, ਜਾਂ ਅਸੀਂ ਜਵਾਬਦੇਹ ਕਿਉਂ ਹੋਈਏ ਇਹੋ ਜਿਹੇ ਛੋਟੇ ਜਾਂ ਅਦਨੇ ਬੰਦੇ ਪ੍ਰਤੀ।
ਅਸੀਂ ਵੀ ਜਵਾਬਦੇਹ ਕਿਉਂ ਆ ਕਿਸੇ ਨੂੰ?
ਸੋ ਇਹ ਕਹਿ ਕੇ ਰੋਕ ਦਿੱਤਾ ਜਾਂਦਾ ਹੈ, ਕਮੈਂਟ ਨਾ ਕਰਨ ਲਈ ਕਹਿ ਦਿੱਤਾ ਜਾਂਦਾ ਹੈ, ਜਾਂ ਇਹ ਕਹਿ ਦਿੱਤਾ ਜਾਂਦਾ ਵੀ ਇਹਨੂੰ ਇਗਨੋਰ ਕਰੋ, ਆਪੀ ਸਵਾਲ ਜਦੋਂ ਚੋਣਾਂ ਖਤਮ ਹੋ ਗਈਆਂ ਸਵਾਲ ਖਤਮ ਹੋ ਜਾਣਗੇ।
ਪਰਮਾਰ ਸਾਹਿਬ, ਤੁਸੀਂ ਬਹੁਤ ਸੋਹਣੀ ਗੱਲ ਕਹੀ ਕਿ ਕਰਨਾ ਤਾਂ ਇਹ ਚਾਹੀਦਾ ਕਿ ਸਮੂਹ ਜਿਹੜੇ ਲੇਖਕ ਨੇ, ਸਮੂਹ ਵਿਦਵਾਨ ਨੇ, ਆਲੋਚਕ ਨੇ, ਪੰਜਾਬੀ ਦੇ ਜੇ ਮੈਂ ਕਹਾਂ ਸੇਵਕ ਨੇ, ਪੰਜਾਬੀ ਭਾਸ਼ਾ ਦਾ ਦਿਲੋਂ ਪਸਾਰ ਚਾਹੁੰਦੇ ਨੇ, ਕਰਨਾ ਤਾਂ ਇਹ ਚਾਹੀਦਾ ਕਿ ਉਹ ਸਮੂਹ ਇਕੱਠ ਹੋ ਕੇ ਕਿਵੇਂ ਪੰਜਾਬੀ ਭਾਸ਼ਾ ਦਾ ਪਸਾਰ ਕੀਤਾ ਜਾਣਾ ਚਾਹੀਦਾ, ਕਿਵੇਂ sahit ਸਾਡੇ ਬੱਚਿਆਂ ਤੱਕ ਪਹੁੰਚੇ, ਯਤਨ ਤਾਂ ਇਹ ਕਰਨੇ ਚਾਹੀਦੇ ਨੇ। ਪਰ ਇੱਥੇ ਜਿਹੜਾ ਰੌਲਾ ਉਹ ਚੌਧਰ ਦਾ ਹੈ, ਚਾਹੇ ਉਹ ਸਾਹਿਤ ਸਭਾਵਾਂ ਨੂੰ ਆਪਾਂ ਕਟਹਿਰੇ 'ਚ ਖੜਾਈਏ, ਚਾਹੇ ਲਾ ਲਓ ਵੀ ਇਹ ਵੱਡੀਆਂ ਅਕਾਦਮੀਆਂ ਜਿਨ੍ਹਾਂ ਦੀ ਗੱਲ ਕਰੀਏ, ਔਰ ਬਹੁਤ ਸਾਰੇ ਤੁਹਾਡੇ ਜਿਹੇ ਜਿਹੜੇ ਸੁਹਿਰਦ ਲੋਕ ਨੇ, ਜਿਹੜੇ ਚਾਹੁੰਦੇ ਨੇ ਕਿ ਵਾਕਈ ਪੰਜਾਬੀ ਦਾ ਵਿਕਾਸ ਹੋਵੇ, sahit ਦਾ ਵਿਕਾਸ ਹੋਵੇ, ਉਹ ਸੋਸ਼ਲ ਮਾਧਿਅਮ ਰਾਹੀਂ ਅੱਗੇ ਆ ਰਹੇ ਨੇ।
ਹਾਂ ਬਿਲਕੁਲ ਸਰ। ਜੀ
ਤੁਹਾਡੇ ਸਵਾਲਾਂ ਨੂੰ ਲੱਖਾਂ ਲੋਕਾਂ ਨੇ ਸ਼ੇਅਰ ਕੀਤਾ, ਤੁਹਾਡੀਆਂ ਜਿਹੜੀਆਂ ਗੱਲਾਂ ਸੀ ਉਹ ਗੌਲਣਯੋਗ ਸੀਗੀਆਂ।
ਜੀ ਜੀ
ਮੈਂ ਚਾਹੁੰਦਾ ਕਿ ਤੁਸੀਂ ਆਪਣੇ ਸਵਾਲ ਵੀ ਦਰਸ਼ਕਾਂ ਨਾਲ ਸਾਂਝੇ ਕਰੋ।
ਹਾਂਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਮਤਲਬ ਮੇਰੇ ਜ਼ਿਹਨ ਦੇ ਵਿੱਚ ਬੜੀ ਹਨਾ ਮਤਲਬ ਵੱਡੀ ਇਹ ਗੱਲ ਉੱਭਰਦੀ ਹੈ ਕਿਤੇ ਨਾ ਕਿਤੇ ਵੀ ਅਸੀਂ ਜਿਹੜਾ ਹੈਗਾ ਨੋਬਲ ਪੁਰਸਕਾਰ ਤੋਂ ਦੂਰ ਕਿਉਂ ਆ? ਆਮ ਤੌਰ ਤੇ ਜਿੱਥੇ ਵੀ ਜਿਹੜੀਆਂ ਜਿਹੜੀਆਂ ਕੌਮਾਂ ਨੂੰ ਜਾਂ ਜਿਹੜੇ ਜਿਹੜੇ ਸਾਹਿਤਕ ਹਲਕਿਆਂ ਨੂੰ ਜਾਂ ਜਿਹੜੇ ਦੁਨੀਆ ਪੱਧਰ ਤੇ ਜਾਣੇ ਜਾਂਦੇ ਜੋ ਹੈਗੇ ਆ ਲਿਟਰੇਚਰ, ਉਹਨਾਂ ਦੇ ਵਿੱਚ ਜਿਹੜੀ ਹੈਗੀ ਉਹਨਾਂ ਨੂੰ ਜਦੋਂ ਨੋਬਲ ਪੁਰਸਕਾਰ ਮਿਲਿਆ ਤਾਂ ਉਸ ਇਸ ਆਧਾਰ ਤੇ ਮਿਲਿਆ ਵੀ ਉੱਥੋਂ ਦੀ ਕੌਮ ਆਜ਼ਾਦ ਸੋਚ ਵਾਲੀ ਸੀ, ਉੱਥੋਂ ਦੇ ਜਿਹੜੇ ਹੈਗੇ ਲੋਕ ਜਿਹੜੇ ਹੈਗੇ sahit ਪ੍ਰੇਮੀ ਤੇ sahit ਨੂੰ ਪੜ੍ਹਨ ਕਿ ਨਿੱਠ ਕੇ ਉਹਦੀ ਹੈ ਨਾ ਸਿਰਜਣਾ ਕਰਨ ਵਾਲੇ ਲੋਕ ਸੀਗੇ, ਜਾਂ ਉਹਨਾਂ ਉੱਥੇ ਮਾਹੌਲ ਇਸ ਕਿਸਮ ਦਾ ਸੀਗਾ ਜਾਂ ਮਾਹੌਲ ਇਸ ਕਿਸਮ ਦਾ ਹੈਗਾ ਕਿ ਉਹ ਲੋਕ ਲਿਟਰੇਚਰ ਪੜ੍ਹਦੇ ਨੇ, ਲਿਟਰੇਚਰ ਨੂੰ ਆਪਣੇ ਦੇ ਨਾਲ ਜਿਉਂਦੇ ਨੇ। ਤੋ ਇੱਥੇ ਸਾਡੇ ਕੋਲੇ ਇੱਕ ਚੋਣਾਂ ਕਰਾ ਲਓ, ਦੂਜੀਆਂ ਚੋਣਾਂ ਕਰਾ ਲਓ, ਉਹ sahit ਸਭਾ ਮਾੜੀ, ਉਹ sahit ਸਭਾ ਚੰਗੀ, ਉਹ ਜਿਹੜੀ ਹੈਗੀ ਆ ਅਧਿਆਪਕ ਚੰਗਾ, ਉਹ ਅਧਿਆਪਕ ਮਾੜਾ, ਉਹ ਆਲੋਚਕ ਚੰਗਾ, ਉਹ ਆਲੋਚਕ ਮਾੜਾ। ਅਸੀਂ ਇਹਨਾਂ ਦੇ ਆਲੇ ਦੁਆਲੇ 'ਚ ਹੀ ਉਲਝ ਕੇ ਉਸ ਪੱਧਰ ਦੀ ਸਿਰਜਣਾ ਕਰਨ ਤੋਂ ਕਿਤੇ ਨਾ ਕਿਤੇ ਹਨਾ ਵਾਂਝੇ ਰਹੇ ਹਾਂ, ਖੁੰਝਦੇ ਰਹੇ ਹਾਂ, ਕਿਉਂਕਿ ਚੇਤਨਾ ਜਿਹੜੀ ਹੈਗੀ ਆ, ਕੋਈ ਇਹ ਤਾਂ ਹੈ ਨਹੀਂ ਵੀ ਇੱਕ ਬੰਦਾ ਤੁਹਾਨੂੰ sahit ਪੜ੍ਹਨ ਲਾ ਦੂਗਾ, ਇੱਕ ਬੰਦਾ ਤੁਹਾਨੂੰ sahit ਲਿਖਣ ਲਾ ਦੂਗਾ ਤੇ ਤੁਸੀਂ ਹਨਾ ਵੱਡੇ ਸਾਹਿਤਕਾਰ ਬਣ ਦੋਗੇ।
ਖੁੰਝਦੇ ਰਹੇ ਆ, ਬਿਲਕੁਲ। ਲੰਮਾ ਸਮਾਂ ਲੈਂਦੀ ਹੈ।
ਉਹਦੇ ਲਈ ਲੰਮਾ ਸਮਾਂ, ਚੇਤਨਾ ਤੇ ਸਾਧਨਾ ਦੀ ਲੋੜ ਹੁੰਦੀ ਹੈ। ਹੁਣ ਚੇਤਨਾ ਤੇ ਸਾਧਨਾ ਜਦੋਂ ਪੈਦਾ ਹੀ ਨਹੀਂ ਹੋਊਗੀ, ਫਿਰ ਜਿਹੜਾ ਹੈਗਾ ਨੋਬਲ ਪੁਰਸਕਾਰ ਸਾਨੂੰ ਕਿੱਥੋਂ ਮਿਲੂਗਾ? ਸੋ ਇਹੀ ਸਵਾਲ ਜਿਹੜੇ ਹੈਗੇ ਮੇਰੇ ਜ਼ਿਹਨ ਦੇ ਵਿੱਚ ਸੀ ਵੀ ਅਸੀਂ IPS, IAS, PCS ਵਾਸਤੇ ਵਿਦਿਆਰਥੀਆਂ ਨੂੰ ਪੰਜਾਬੀ ਦੇ ਵਿੱਚ ਕਿੰਨਿਆਂ ਕੁ ਨੂੰ ਤਿਆਰੀ ਕਰਵਾਈ। ਹੁਣ ਇੱਥੇ ਮੇਰੇ ਸਵਾਲ ਦੇ ਜਵਾਬ ਦੇ ਵਿੱਚ ਕਿਤੇ ਇੱਕ ਜਵਾਬ ਆਇਆ ਸੀਗਾ ਵੀ ਸਾਨੂੰ ਦੱਸੋ ਵੀ ਫਲਾਣਾ ਰਾਈਟਰ ਪੜ੍ਹਾ ਦੂਗਾ, ਫਲਾਣਾ ਆਲੋਚਕ ਪੜ੍ਹਾ ਦੂਗਾ, ਫਲਾਣਾ। ਆਲੋਚਕ ਨਹੀਂ ਪੜ੍ਹਾਉਣਗੇ, ਰਾਈਟਰ ਨਹੀਂ ਪੜ੍ਹਾਉਣਗੇ। ਘੱਟੋ ਘੱਟ ਜਦੋਂ ਅਦਾਰੇ ਬਣਦੇ ਨੇ, ਅਹੁਦੇਦਾਰ ਬਣਦੇ ਨੇ, ਉਹ ਇਹੋ ਜਿਹੇ ਟੀਚਰਸ ਨੂੰ ਹਾਇਰ ਕਰ ਸਕਦੇ ਨੇ, ਇਹੋ ਜਿਹੇ ਟੀਚਰਸ ਨੂੰ ਲਿਆ ਕੇ ਵਿਦਿਆਰਥੀਆਂ ਦੇ ਜਾਂ ਵਿਦਿਆਰਥਣਾਂ ਦੇ ਰੂਬਰੂ ਕਰ ਸਕਦੇ ਨੇ ਜਿਹੜੇ ਉਹਨਾਂ ਨੂੰ ਉੱਚ ਗਿਆਨ ਦੇ ਸਕਣ ਉਸ ਲੈਵਲ ਦਾ ਪੰਜਾਬੀ ਦਾ ਜਿਹੜਾ IAS, PCS ਵਾਸਤੇ ਚਾਹੀਦਾ ਸਾਨੂੰ। ਇਕੱਲਾ ਸਿਰਫ ਇਹ ਕਹਿ ਕੇ ਕਿ ਫਲਾਣਾ ਪੜ੍ਹਾ ਦੂਗਾ, ਉਹ ਪੜ੍ਹਾ ਦੂਗਾ ਜਾਂ ਉਹ ਨਹੀਂ ਪੜ੍ਹਾ ਦੂਗਾ, ਇਹ ਮੇਰਾ ਸਵਾਲ ਨਹੀਂ ਸੀ। ਮੇਰਾ ਸਵਾਲ ਇਹ ਸੀਗਾ ਕਿ ਉਹ ਬੱਚਿਆਂ ਨੂੰ ਘੱਟੋ ਘੱਟ ਉਸ ਐਟਮੋਸਫੇਅਰ ਦੇ, ਉਸ ਵਾਤਾਵਰਨ ਦੇ ਨੇੜੇ ਤਾਂ ਲੈ ਕੇ ਜਾਣ, ਜਿਹੜਾ ਵਾਤਾਵਰਨ ਆਪਣੇ ਆਪ ਦੇ ਵਿੱਚ IAS, PCS ਜਾਂ ਜਿਹੜੀਆਂ IPS ਸੇਵਾਵਾਂ ਦੇ ਲਈ ਜ਼ਰੂਰੀ ਹੁੰਦਾ।
ਕਿਆ ਬਾਤ ਹੈ, ਬਹੁਤ ਸੋਹਣੀ ਗੱਲ।
ਸੋ ਇਹ ਚੀਜ਼ਾਂ ਜਿਹੜੀਆਂ ਮੈਂ ਪਹਿਲਾ ਸਵਾਲ ਉਠਾਇਆ ਸੀਗਾ। ਦੂਸਰਾ ਕਿ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਹੈਗੀ ਹੈ ਖੋਜ ਦਾ ਪੱਧਰ ਜਿਹੜਾ ਹੈਗਾ, ਕਦੇ ਇਹਨਾਂ ਨੇ ਜਾ ਕੇ ਵੇਖਿਆ? ਔਰ ਇਹਨਾਂ ਦੇ ਵਿੱਚ ਵੱਡੇ ਵੱਡੇ ਵਿਦਵਾਨ ਨੇ, ਯੂਨੀਵਰਸਿਟੀਆਂ ਦੇ ਬੰਦੇ ਵੀ ਨੇ, ਔਰ ਵੱਡੇ ਵੱਡੇ ਲੇਖਕ ਨੇ, ਵੱਡੇ ਵੱਡੇ ਸਾਹਿਤਕਾਰ ਨੇ, ਆਪਣੇ ਆਪ ਨੂੰ ਸਨਮਾਨਿਤ ਸਾਹਿਤਕਾਰ ਸਮਝਣ ਵਾਲੇ ਲੋਕ ਵੀ ਅਹੁਦੇਦਾਰ ਪਿਛਲੇ ਸਮਿਆਂ ਦੇ ਵਿੱਚ ਰਹੇ। ਕਿੰਨਿਆਂ ਨੇ ਜਾ ਕੇ ਯੂਨੀਵਰਸਿਟੀ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਇਹ ਦੇਖਿਆ ਵੀ ਖੋਜ ਦਾ ਪੱਧਰ ਕਿੱਦਾਂ ਦਾ ਹੈ? ਔਰ ਉਸ ਤੋਂ ਇਲਾਵਾ ਪੋਸਟਾਂ ਆਈਆਂ ਨੂੰ 25 ਸਾਲ ਹੋ ਗਏ ਸਰਕਾਰੀ ਕਾਲਜਾਂ ਦੇ ਵਿੱਚ, ਤੋਂ ਕੀ ਕਦੇ ਇਹਨਾਂ ਦੀ ਵਿਦਿਆਰਥੀ ਨੇ ਜਿਹੜੇ ਅਹੁਦੇਦਾਰ ਚੋਣਾਂ ਲੜ ਰਹੇ ਨੇ, ਜਾਂ ਉਹਨਾਂ ਦੇ ਵਿਦਿਆਰਥੀ ਨੇ ਜਾਂ ਉਹਨਾਂ ਦੇ ਬੱਚੇ ਨੇ ਜਿਹੜੇ ਆਪਣੇ ਆਪ ਦੇ ਵਿੱਚ ਅਖੌਤੀ ਸਾਹਿਤਕਾਰ ਅਖਵਾਉਂਦੇ ਨੇ, ਠੀਕ ਹੈ ਨਾ? ਫਿਰ ਇਹਨਾਂ ਦੇ ਜਦੋਂ ਸਾਡੀ ਭਾਸ਼ਾ ਰੋਜ਼ਗਾਰ ਮੁੱਖ ਹੋਊਗੀ ਨਹੀਂ, ਸਾਨੂੰ ਰੋਜ਼ਗਾਰ ਹੀ ਨਹੀਂ ਮਿਲੂਗਾ, ਫਿਰ ਫਿਰ ਮੁੱਖ ਏਜੰਡਾ ਹੈ।
ਜਿਹੜਾ ਮੇਨ ਮੁੱਖ ਏਜੰਡਾ।
ਸੋ ਆਮ ਤੌਰ ਤੇ ਜਦੋਂ ਜਿਹੜੀ ਵੀ ਯੂਨੈਸਕੋ ਦੀ ਰਿਪੋਰਟ ਹੈ, ਉਹ ਇਹ ਕਹਿੰਦੀ ਹੈ ਵੀ ਜਿੰਨੀ ਦੇਰ ਤੱਕ ਤੁਸੀਂ ਭਾਸ਼ਾ ਨੂੰ ਰੋਜ਼ਗਾਰ ਮੁੱਖ ਨਹੀਂ ਬਣਾਉਂਦੇ, ਉਨੀ ਦੇਰ ਤੱਕ ਭਾਸ਼ਾ ਦਾ ਵਿਕਾਸ ਨਹੀਂ ਹੋ ਸਕਦਾ।
ਵਿਕਾਸ ਨਹੀਂ ਹੋ ਸਕਦਾ।
ਜਿਹੜੀ ਸਾਡੇ ਕੋਲੇ ਪਹਿਲਾਂ ਕਾਲਜਾਂ ਦੇ ਵਿੱਚ ਪੋਸਟਾਂ ਹੁੰਦੀਆਂ ਸੀਗੀਆਂ, ਉਹਨਾਂ ਤੇ ਰੋਜ਼ਗਾਰ ਮਿਲਦਾ ਸੀਗਾ ਤੇ ਉਹ ਰੋਜ਼ਗਾਰ ਤੋਂ ਹੀ ਵਾਂਝੇ ਨੇ 25 ਸਾਲ ਤੋਂ ਬੰਦੇ ਜਿਹੜੇ ਹਨਾ PhD, net, JRF ਬੱਚੇ ਨੇ ਹਨਾ, ਠੀਕ ਹੈ, ਉਹ 25 ਸਾਲਾਂ ਤੋਂ ਮੈਨੂੰ ਲੱਗਦਾ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ। ਉਹ ਇਸ ਕਿਸਮ ਦਾ ਸਾਡੇ ਕੋਲੇ ਬਣਿਆ ਹੋਇਆ ਆਧਾਰ ਹੈ ਵੀ ਸਰਕਾਰਾਂ ਆਪਣੀ ਰਾਜਨੀਤੀ ਕਰਕੇ ਤੁਰ ਜਾਂਦੀਆਂ ਨੇ, ਪੋਸਟਾਂ ਖਾਲੀ ਦੀਆਂ ਖਾਲੀ ਰਹਿ ਜਾਂਦੀਆਂ ਨੇ, ਠੀਕ ਹੈ ਨਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਕਿਸਮ ਦੇ ਜਿਹੜੇ ਮੇਰੇ ਹਨਾ ਸਵਾਲ ਸੀ।
ਤੀਜਾ ਇੱਕ ਸਵਾਲ ਹੋਰ ਸੀ ਤੁਹਾਡਾ।
ਤੀਸਰਾ ਸਵਾਲ ਸੀਗਾ ਇਹ ਕਿ ਜਿਹੜੀਆਂ ਮਤਲਬ ਸਾਡੀ ਸਾਹਿਤ ਸਭਾਵਾਂ ਦੀ ਜੋ ਰਾਜਨੀਤੀ ਹੈ, ਠੀਕ ਹੈ ਨਾ, ਇਹ ਵੀ ਮਤਲਬ ਸਾਡੇ ਕੋਲੇ ਹੌਲੇ ਪੱਧਰ ਦੀ ਹੋ ਗਈ ਹੈ। ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਸਤੇ ਜਿਹੜਾ ਹੈਗਾ ਇਸ ਕਿਸਮ ਦਾ ਹਨਾ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਆਧਾਰ ਬਣਾਇਆ ਹੋਇਆ ਵੀ ਉਹਨੂੰ ਮਾੜਾ ਕਹਿ ਦਿਓ, ਉਹਨੂੰ ਮਾੜਾ ਕਹਿ ਦਿਓ, ਕਿਸ ਤਰੀਕੇ ਮਾੜਾ ਕਹਿ ਦਿਓ। ਸੋ ਤੁਸੀਂ ਸਾਹਿਤ ਪ੍ਰਤੀ ਸੋਚ ਰੱਖੋਗੇ ਕਿ ਸਾਹਿਤ ਹੌਲੇ ਪੱਧਰ ਦਾ ਰਚਿਆ ਜਾ ਰਿਹਾ, ਸਾਹਿਤ ਵੱਡੇ ਪੱਧਰ ਦਾ ਰਚਿਆ ਜਾ ਰਿਹਾ, ਇਹ ਸਵਾਲ ਉਠਾਓਗੇ ਤਾਂ ਵਧੀਆ ਨੇ। ਬੰਦਾ ਚੰਗਾ, ਬੰਦਾ ਮਾੜਾ, ਉਹ ਸਵਾਲ ਜਿਹੜੇ ਹੈਗੇ ਮੈਨੂੰ ਨਹੀਂ ਲੱਗਦਾ ਵੀ ਸਾਹਿਤ ਸਭਾਵਾਂ ਦਾ ਹਿੱਸਾ ਹੋਣੇ ਚਾਹੀਦੇ ਨੇ। ਇੱਥੇ ਵੀ ਮੈਂ ਕਹਿੰਦਾ ਵੀ ਅਕਾਦਮੀ ਦੇ ਵਿੱਚ ਵੀ ਇਦਾਂ ਦਾ ਨਹੀਂ ਹੋਣਾ ਚਾਹੀਦਾ। ਜਿਹੜਾ ਬੰਦਾ ਸਮਰਪਿਤ ਬੰਦਾ ਹੈ, ਜਿਹੜਾ ਬੰਦਾ ਸੱਚੀ ਮੁੱਚੀ ਮਾਂ ਪੰਜਾਬੀ ਬੋਲੀ ਨੂੰ ਪਿਆਰ ਕਰਦਾ ਹੈ, ਮਾਂ ਬੋਲੀ ਪ੍ਰਤੀ ਸਮਰਪਿਤ ਹੈ, ਉਹ ਅੱਗੇ ਆਉਣਾ ਚਾਹੀਦਾ, ਉਹ ਕੰਮ ਕਰੇ, ਠੀਕ ਹੈ, ਉਹਨੂੰ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ।
ਬਹੁਤ ਸੋਹਣੀਆਂ ਤੁਸੀਂ ਗੱਲਾਂ ਕੀਤੀਆਂ, ਬਹੁਤ ਸੋਹਣੇ ਤੁਹਾਡੇ ਸਵਾਲ ਨੇ। ਦੋਸਤੋ, ਇਹ ਸੋਸ਼ਲ ਮੀਡੀਆ ਤੇ ਜਦੋਂ ਵਾਇਰਲ ਹੁੰਦੇ ਨੇ ਸਵਾਲ, ਕੁਝ ਕੁ ਲੋਕ ਨਾ ਇਹਦੇ ਉੱਪਰ ਪ੍ਰਤੀਕਰਮ ਦੇਣ ਦਾ ਯਤਨ ਵੀ ਕਰਦੇ ਨੇ। ਉਹਨਾਂ ਵੱਲੋਂ ਜਿਹੜੀ ਇਹ ਬਹਿਸ ਹੈ, ਇਹ ਮੈਨੂੰ ਲੱਗਦਾ ਹੈ ਸਾਡੀ ਕਿਸੇ ਨਾਲ ਪਰਸਨਲ ਰੰਜਿਸ਼ ਨਹੀਂ ਹੈਗੀ, ਅਸੀਂ ਕਿਸੇ ਦੇ ਕਿਰਦਾਰ ਦੇ ਉੱਪਰ ਉਂਗਲ ਨਹੀਂ ਉਠਾ ਰਹੇ। ਪਰ ਕਾਰਨ ਕੀ ਆ ਕਿ ਅਸੀਂ ਲੰਮੇ ਸਮੇਂ ਤੋਂ ਜਿਹੜਾ ਵਿਕਾਸ ਨਹੀਂ ਹੋ ਰਿਹਾ, ਲੰਮੇ ਸਮੇਂ ਤੋਂ ਸਾਡੇ ਸਾਹਿਤ ਦੇ ਪਸਾਰ ਦੇ ਵਿੱਚ ਖੜੋਤ ਆ ਰਹੀ ਹੈ, ਅਸੀਂ ਸਾਰੇ ਜਾਣਦੇ ਹਾਂ। ਪਰਮਾਰ ਸਾਹਿਬ, ਤੁਸੀਂ ਬਹੁਤ ਸੋਹਣੀ ਗੱਲ ਕਹੀ ਕਿ ਜਿਹੜੇ ਪੰਜਾਬੀ ਸਾਹਿਤ ਅਕਾਦਮੀ ਦੇ ਅਹੁਦੇਦਾਰ ਨੇ ਜਾਂ ਜਿਹੜੇ ਆਪਣੇ ਆਪ ਨੂੰ ਗਿਣਦੇ ਨੇ ਕਿ ਅਸੀਂ ਅਕਾਦਮੀ ਚਲਾਉਣੇ ਆ, ਕਿ ਉਹਨਾਂ ਦੇ ਫਰਜ਼ ਨਹੀਂ ਬਣਦੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਪਤਾ ਕਰਨ ਕਿ ਖੋਜ ਦਾ ਪੱਧਰ ਕੀ ਆ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਜਿਨ੍ਹਾਂ ਨੇ ਪੜ੍ਹਨਾ ਹੈ ਉਹ ਕੀ ਸਿੱਖ ਰਹੇ ਨੇ, ਕੀ ਸਿਖਾ ਰਹੇ ਨੇ।
ਜੀ ਜੀ ਸਰ, ਇਹੀ ਗੱਲ ਮੈਂ ਉਸ ਆਪਣੇ ਸਵਾਲਾਂ ਦੇ ਵਿੱਚ ਕਹੀ ਸੀ ਵੀ ਲਾਇਬ੍ਰੇਰੀਆਂ ਦੇ ਵਿੱਚ ਤੁਸੀਂ ਸਿਰਫ ਸਾਡੇ ਕੋਲੇ ਜੇ ਹਨਾ ਇਹ ਮੰਨਿਆ ਜਾਂਦਾ ਵੀ ਅਸੀਂ ਗੁਰਦੁਆਰੇ ਖੜੇ ਕਰਤੇ, ਮੰਦਿਰ ਖੜੇ ਕਰਤੇ, ਮਸਜਿਦਾਂ ਹਨਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਹੋ ਗਈਆਂ, ਕੀ ਧਰਮ ਦੇ ਵਿੱਚ ਵਾਧਾ ਹੋਇਆ? ਇਹ ਪੜ੍ਹੇ ਲਿਖੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਕਿਉਂ ਨਹੀਂ ਹੁੰਦੀ ਵੀ ਅਸੀਂ ਲਾਇਬ੍ਰੇਰੀਆਂ ਖੋਲ ਦਾਂਗੇ, ਬਿਲਡਿੰਗਾਂ ਬਣਾ ਦਾਂਗੇ, ਠੀਕ ਹੈ ਨਾ, ਉਹਨਾਂ ਦੇ ਵਿੱਚ ਜਾਊਗਾ ਕੌਣ?
ਪਾਠਕ ਪੈਦਾ ਕਰੀਏ।
ਹਨਾ, ਪਾਠਕ ਜੇ ਪਾਠਕ ਹੋਣਗੇ ਤਾਂ ਜਾਣਗੇ, ਜੇ ਉਹਨਾਂ ਦੇ ਵਿੱਚ ਕਿਤਾਬਾਂ ਹੋਣਗੀਆਂ ਤਾਂ ਉਹ ਉੱਥੇ ਆਉਣਗੇ। ਸੋ ਇਸ ਕਰਕੇ ਜਿਹੜੀ ਹੈਗੀ ਆ ਸਾਨੂੰ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਉਹਨਾਂ ਵੱਲ ਧਿਆਨ ਦੇਣਾ ਜਿਹੜਾ ਹੈਗਾ ਲਾਜ਼ਮੀ ਤੌਰ ਤੇ ਬਣਦਾ। ਅਸੀਂ ਇਹ ਯਤਨ ਕਰੀਏ ਵੀ ਅਸੀਂ ਇਹੋ ਜਿਹਾ ਮਾਹੌਲ ਪੈਦਾ ਕਰੀਏ, ਜੇ ਸਾਡੇ ਕੋਲੇ ਬਿਲਡਿੰਗਾਂ ਨੇ, ਲਾਇਬ੍ਰੇਰੀਆਂ ਹੈਗੀਆਂ, ਜਾਂ ਪੇਂਡੂ ਲੋਕਾਂ ਨੇ ਜਾਂ ਵਿਦਿਆਰਥੀਆਂ ਨੇ ਜਾਂ ਜਿਹੜੇ ਵੀ ਸਾਹਿਤ ਪ੍ਰੇਮੀ ਹੈਗੇ ਉਹਨਾਂ ਨੇ ਲਾਇਬ੍ਰੇਰੀਆਂ ਬਣਾ ਲਈਆਂ, ਉਹਨਾਂ ਕੋਲੇ ਫੰਡਾਂ ਦੀ ਘਾਟ ਹੈ। ਅਸੀਂ ਜਿਹੜੇ ਸਾਹਿਤ ਅਕਾਦਮੀ ਵਰਗੇ, ਇਹ ਪੰਜਾਬੀ ਅਕਾਦਮੀ ਵਰਗੇ ਅਦਾਰੇ ਨੇ, ਇਹ ਉਹਨਾਂ ਨੂੰ ਕਿਤਾਬਾਂ ਪ੍ਰੋਵਾਈਡ ਕਰਵਾਉਣ, ਉਹਨਾਂ ਨੂੰ ਢੁਕਵਾਂ ਵਾਤਾਵਰਨ ਦੇਣ। ਜਾਂ ਮੈਂ ਤਾਂ ਇਹ ਵੀ ਕਹਿਣਾ ਵੀ ਜਿਹੜੇ ਵੀ ਅਕਾਦਮੀ ਦੇ ਅਹੁਦੇਦਾਰ ਨੇ, ਬਾਹਰ ਨਿਕਲਣ, ਪਿੰਡਾਂ 'ਚ ਜਾਣ, ਸ਼ਹਿਰਾਂ 'ਚ ਆਉਣ। ਔਰ ਮੈਂ ਇਸ ਗੱਲ ਦੀ ਆਪਣੇ ਆਪ ਦੇ ਵਿੱਚ ਇੱਕ ਜ਼ਿੰਮੇਵਾਰੀ ਲੈਂਦਾ ਵੀ ਮੈਨੂੰ ਕੋਈ ਵੀ ਸਾਹਿਤ ਅਕਾਦਮੀ ਦੇ ਅਹੁਦੇਦਾਰ, ਵੱਡੇ ਲੇਖਕ 12 ਦੇ ਦਿੱਤੇ ਜਾਣ ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ, ਹਰ ਸਾਲ, ਠੀਕ ਹੈ। ਮੈਂ ਉਹਨਾਂ 12 ਬੰਦਿਆਂ ਨੂੰ ਲਾਜ਼ਮੀ ਤੌਰ ਤੇ 200, 250, 300 ਪਾਠਕ ਵੀ ਪ੍ਰੋਵਾਈਡ ਕਰਵਾਉਂਗਾ, ਮਾਹੌਲ ਵੀ ਉਹਨਾਂ ਨੂੰ ਦੇਊਂਗਾ, ਪਰ ਇੰਨਾ ਕੁ ਜ਼ਰੂਰ ਹੈ ਵੀ TADA ਉਹ ਆਪ ਦੇ ਦੇਣ, ਠੀਕ ਹੈ। ਘੱਟੋ ਘੱਟ ਖਰਚਾ ਜਿਹੜਾ ਮੰਗਦੇ ਨੇ, ਜਾਂ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਜੀ ਅੱਜ ਤਾਂ ਮੇਰਾ ਰੁਝੇਵਾਂ ਜੀ, ਅੱਜ ਮੈਂ ਉਸ ਕੰਮ ਤੇ ਆ, ਮੈਂ ਇਸ ਕੰਮ ਤੇ ਆ, ਠੀਕ ਹੈ। ਹੁਣ ਵੋਟਾਂ ਲੈਣ ਦੇ ਲਈ ਜਿਹੜਾ ਹੈਗਾ ਜਾਂ ਬਾਰ-ਬਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਬਾਰ-ਬਾਰ ਪੋਸਟਾਂ ਪਾਈਆਂ ਜਾ ਰਹੀਆਂ ਨੇ, ਤੇ ਥੋੜ੍ਹਾ ਜਿਹਾ ਜੇ ਇਹ ਵੀ ਸੋਚਣ ਵੀ ਅਸੀਂ ਅਦਾਰਿਆਂ ਦੇ ਵਿੱਚ ਜਾਈਏ, ਬਿਨਾਂ ਕਿਸੇ ਲੈਣ ਦੇਣ ਤੋਂ ਜਾਈਏ, ਠੀਕ ਹੈ, ਜਿੱਥੇ ਸਾਨੂੰ ਪੰਜਾਬੀ ਪ੍ਰੇਮੀ ਜਾਂ ਪਾਠਕ ਮਿਲਣ, ਅਸੀਂ ਉਹਨਾਂ ਦੀ ਮਨਾਂ ਦੀ ਗੱਲ ਸੁਣੀਏ, ਉਹਨਾਂ ਨੂੰ ਆਪਣੇ ਮਨ ਦੀ ਗੱਲ ਸੁਣਾਈਏ, ਤਾਂ ਜਿਹੜਾ ਹੈਗਾ ਮੈਨੂੰ ਲੱਗਦਾ ਵੀ ਪੰਜਾਬੀ ਭਾਸ਼ਾ ਦਾ ਵਿਕਾਸ ਹੋਰ ਵਧੀਆ ਹੋ ਸਕਦਾ ਹੈ।
ਬਿਲਕੁਲ ਪਰਮਾਰ ਸਾਹਿਬ, ਦੂਸਰੀ ਗੱਲ ਇਹ ਹੈ, ਕੁਝ ਸੱਜਣਾਂ ਨੂੰ ਨਾ ਇਹ ਵਹਿਮ ਨਾ ਹੋ ਜੇ ਕਿ ਅਸੀਂ ਤੀਜੀ ਧਿਰ ਦੇ ਨਾਲ ਖੜ ਰਹੇ ਹਾਂ। ਸਾਡਾ ਜਿਹੜਾ ਮਨੋਰਥ ਹੈ, ਸਾਡਾ ਮਨੋਰਥ ਹੈ ਕਿ ਸਾਹਿਤ ਦਾ ਪਸਾਰ ਕਿਵੇਂ ਹੋਵੇ। ਪਰਮਾਰ ਸਾਹਿਬ ਵੀ ਇਸ ਗੱਲ ਲਈ ਸੁਹਿਰਦ ਨੇ, ਯਤਨ ਕਰ ਰਹੇ ਨੇ, ਸਾਰਥਕ ਯਤਨ ਨੇ ਇਹਨਾਂ ਦੇ। ਔਰ ਜਿਹੜੇ ਸੱਜਣ, ਜਦੋਂ ਆਪਾਂ ਸਵਾਲ ਦੀ ਗੱਲ ਕਰਦੇ ਹਾਂ, ਜੇ ਮੁੜ ਕੇ ਆਪਾਂ ਉੱਥੇ ਆਈਏ, ਜਿਹੜੇ ਸਾਡੇ ਜਵਾਬ ਨੇ ਨਾ ਕੁਝ ਮਤਲਬ ਗੋਲ ਕਰਕੇ ਦਿੱਤੇ ਜਾਣ ਦਾ ਯਤਨ ਵੀ ਕੀਤਾ ਗਿਆ। ਤੁਸੀਂ ਸੋਸ਼ਲ ਮੀਡੀਆ ਤੇ ਜਿਹੜੇ ਸੱਜਣ ਸਰਗਰਮ ਨੇ ਉਹ ਜਾਣਦੇ ਹੋ। ਰੌਲਾ ਪਰਮਾਰ ਸਾਹਿਬ ਆਲੋਚਕਾਂ ਦੀ ਆਲੋਚਕ ਬਿਰਤੀ ਦਾ ਵੀ ਆ ਕਿ ਉਹ ਸਾਹਿਤ ਦੀ ਆਲੋਚਨਾ ਕਰਦੇ ਨੇ ਕਿ ਲੇਖਕ ਦੀ ਆਲੋਚਨਾ ਕਰਦੇ ਨੇ। ਔਰ ਇਹ ਬੜੀਆਂ ਗੰਭੀਰ ਗੱਲਾਂ ਨੇ ਔਰ ਬਹੁਤ ਗੌਲਣਯੋਗ ਤੱਥ ਨੇ। ਜਿਹੜੇ ਅਹੁਦੇਦਾਰ ਇਹਨਾਂ ਅਕੈਡਮੀਆਂ ਦੀ ਵਾਗਡੋਰ ਸੰਭਾਲ ਕੇ ਬੈਠੇ ਨੇ, ਉਹਨਾਂ ਨੂੰ ਯਤਨ ਕਰਨਾ ਚਾਹੀਦਾ ਹੈ ਕਿ ਸਾਹਿਤ ਸਭਾਵਾਂ ਜਾਂ ਸਾਡੇ ਅਦਾਰੇ ਕੱਢ ਕੇ ਅਸੀਂ ਪਿੰਡਾਂ 'ਚ ਲੈ ਕੇ ਜਾਈਏ, ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ, ਜਿੱਥੋਂ ਨੌਜਵਾਨ ਨਸ਼ਿਆਂ ਦੇ ਟੀਕੇ ਲਾ ਲਾ ਮਰ ਰਹੇ ਨੇ, ਜਿੱਥੇ ਸਾਡੀਆਂ ਕੁੜੀਆਂ ਰੀਲਾਂ ਦੇ ਵਿੱਚ ਲੱਕ ਹਿਲਾਉਣ ਤੱਕ ਉਲਝ ਕੇ ਰਹਿ ਗਈਆਂ, ਉਹਨਾਂ ਨੂੰ ਦਿਖਾਈਏ ਕਿ ਦੁਨੀਆ ਕੀ ਹੈ। ਸਾਡੇ ਕੋਲੇ ਅਮੀਰ ਵਿਰਾਸਤ ਹੈ ਸਾਹਿਤ ਦੀ, ਸਾਡੇ ਕੋਲੇ ਇੰਨਾ ਅਮੀਰ ਸੱਭਿਆਚਾਰ ਹੈ ਸਾਹਿਤ ਦੇ ਵਿੱਚ ਲਿਖਿਆ ਹੋਇਆ, ਅਸੀਂ ਉਹਨਾਂ ਕੋਲੇ ਲੈ ਕੇ ਤਾਂ ਜਾਈਏ।
ਹਾਂਜੀ, ਮੇਰੇ ਸਵਾਲ ਬਿਲਕੁਲ ਸਿੱਧੇ ਸਿੱਧੇ ਸਵਾਲ ਸੀ ਜਿਨ੍ਹਾਂ ਦੇ ਬਿਲਕੁਲ ਸਿੱਧੇ ਸਿੱਧੇ ਜਵਾਬ ਦਿੱਤੇ ਜਾ ਸਕਦੇ ਆ ਜਾਂ ਜਵਾਬ ਹੋ ਸਕਦੇ ਆ। ਹੁਣ ਦੋ ਗੱਲਾਂ ਨੇ, ਆਮ ਤੌਰ ਤੇ ਇੱਕ ਰਾਜਨੀਤਿਕ ਪਹੁੰਚ ਹੁੰਦੀ ਹੈ ਵੀ ਜਾਂ ਤਾਂ ਸਵਾਲ ਦਾ ਜਵਾਬ ਜਮਾਂ ਸਿੱਧਾ ਦੇ ਦਿੱਤਾ ਜਾਵੇ, ਠੀਕ ਹੈ, ਜਾਂ ਫਿਰ ਸਵਾਲ ਨੂੰ ਇੰਨਾ ਗੋਲ ਮਟੋਲ ਬਣਾ ਕੇ ਘੁਮਾ ਦਿੱਤਾ ਜਾਵੇ, ਉਹ ਸਵਾਲ ਹੀ ਮਰ ਜੇ।
ਕਿ ਸਵਾਲ ਹੀ ਮਰ ਜੇ।
ਹੁਣ ਜਿਹੜੀ ਹੈਗਾ, ਹੁਣ ਜਿਹੜੇ ਵੀ ਸਾਹਿਤ ਅਕਾਦਮੀ ਦੀ ਚੋਣ ਲੜ ਰਹੇ ਬੰਦੇ ਨੇ, ਇਹ ਆਪਣੇ ਆਪ ਦੇ ਵਿੱਚ ਕੋਈ ਆਮ ਬੰਦੇ ਤਾਂ ਹੈ ਨਹੀਂ, ਹੈ ਤਾਂ ਰਾਜਨੀਤਿਕ ਬਿਰਤੀ ਇਹਨਾਂ ਦੀ ਕਿਤੇ ਨਾ ਕਿਤੇ ਪਿੱਛੇ, ਸੋ ਸਿਆਸਤ ਤਾਂ ਹੈ ਹੀ ਹੈ ਹੀ।
ਸਿਆਸਤ ਤਾਂ ਹੈ ਹੀ ਹੈ ਨਾ।
ਸੋ ਇਸ ਕਰਕੇ ਜਿਹੜੇ ਹੈਗਾ ਗੋਲ ਮੋਲ ਕਰਕੇ ਉਲਝਾ ਕੇ ਜਵਾਬ ਦੇ ਰਹੇ ਨੇ, ਔਰ ਉਹਨਾਂ ਜਿਹੜਾ ਹੈਗਾ ਜਵਾਬ ਨੂੰ ਜਾਣਨ ਵਾਲੇ ਲੋਕ ਵੀ ਨੇ, ਪਾਠਕ ਆਪਣੇ ਆਪ ਸਮਝਣ ਦੇ ਯੋਗ ਨੇ, ਸਮਝਣਗੇ
ਜਨਤਾ।
ਸਭ ਜਾਣਦੀ ਹੈ ਜੀ।
ਇਸ ਗੱਲ ਨੂੰ ਜਨਤਾ ਸਭ ਜਾਣਦੀ ਹੈ ਕਿ ਕਿਹੜਾ ਕਿਹੋ ਜਿਹਾ ਸਵਾਲ ਪੁੱਛਿਆ ਜਾ ਰਿਹਾ, ਕਿਵੇਂ ਦਾ ਸਵਾਲ ਪੁੱਛਿਆ ਜਾ ਰਿਹਾ, ਕਿਸ ਨੇਚਰ ਦਾ ਸਵਾਲ ਪੁੱਛਿਆ ਜਾ, ਕਿਸ ਕਿਸ ਮਨਸੇ ਨਾਲ ਸਵਾਲ ਪੁੱਛਿਆ ਜਾ ਰਿਹਾ ਤੇ ਉਹਦਾ ਜਵਾਬ ਕਿਹੜੇ ਮਨਸੇ ਨਾਲ ਦਿੱਤਾ ਜਾ ਰਿਹਾ, ਇਹ ਸਾਰੇ ਲੋਕ, ਪਾਠਕ ਲੋਕ ਜਾਣਦੇ ਨੇ, ਪੜ੍ਹੇ ਲਿਖੇ ਲੋਕ ਜਾਣਦੇ ਨੇ। ਸੋ ਇਹ ਜਿਹੜੇ ਹੈਗੇ ਤੁਹਾਨੂੰ ਜ਼ਰੂਰ ਮੈਨੂੰ ਲੱਗਦਾ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਵਾਬ ਦੇਣਗੇ। ਔਰ ਮੇਰਾ ਯਤਨ ਸੀਗਾ ਵੀ ਇੱਕ ਵਾਰੀ ਇਹ ਗੱਲ ਜਿਹੜੀ ਹੈਗੀ ਜ਼ਰੂਰ ਆਮ ਲੋਕਾਂ ਤੱਕ, ਆਮ ਪਾਠਕਾਂ ਤੱਕ, ਆਮ ਸਾਹਿਤ ਸਿਰਜਕਾਂ ਤੱਕ ਜ਼ਰੂਰ ਪਹੁੰਚਾਈ ਜਾਵੇ ਕਿ ਤੁਹਾਨੂੰ ਜਿਹੜਾ ਹੈਗਾ ਵਾਰ-ਵਾਰ ਵਰਤ ਕੇ ਜਿਹੜਾ ਹੈਗਾ ਪੰਜਾਬੀ ਭਾਸ਼ਾ ਦੇ ਨਾਂ ਤੇ ਜਿਹੜਾ ਹੈਗਾ ਖੈਰਾਤ ਲੈ ਕੇ ਤੇ ਦਿੱਤਾ ਕੁਝ ਵੀ ਨਹੀਂ ਜਾ ਰਿਹਾ। ਸੋ ਇਸ ਤੇ ਜਿਹੜਾ ਹੈਗਾ ਜ਼ਰੂਰ ਚਿੰਤਨ ਹੋਣਾ ਚਾਹੀਦਾ ਸੀਗਾ। ਉਸ ਕਿਸਮ ਦਾ ਮੇਰਾ ਚਿੰਤਨ ਹੈ। ਮੈਂ ਕਿਸੇ ਵੀ, ਨਾ ਤਾਂ ਮੈਂ ਕਿਸੇ ਸਾਹਿਤ ਸਭਾ ਦਾ ਮੈਂਬਰ ਹਾਂ, ਨਾ ਸਾਹਿਤਕ ਅਦਾਰੇ ਦਾ ਕਿਸੇ ਦਾ ਮੈਂਬਰ ਹਾਂ, ਔਰ ਨਾ ਹੀ ਮੈਨੂੰ ਇਸ ਕਿਸਮ ਦਾ ਹੈਗਾ ਕਿ ਮੈਂ ਕੋਈ ਚੋਣ ਲੜਨੀ ਹੈ ਜਾਂ ਕੋਈ ਮੇਰਾ ਰਾਜਨੀਤਿਕ ਮੋਟਿਵ ਹੈਗਾ। ਮੋਟਿਵ ਮੇਰਾ ਜੇ ਹੈ ਤਾਂ ਸਿਰਫ ਪੰਜਾਬੀ ਭਾਸ਼ਾ ਪ੍ਰਤੀ, ਮਾਂ ਬੋਲੀ ਪ੍ਰਤੀ ਹੈ ਕਿ ਅਸੀਂ ਸਿਰਫ ਤੇ ਸਿਰਫ ਰਾਜਨੀਤੀ ਕਰਕੇ, ਗੋਲਮੋਲ ਤੇ ਟੇਢੀਆਂ ਗੱਲਾਂ ਕਰਕੇ, ਲੋਕਾਂ ਤੋਂ ਜਿਹੜਾ ਹੈਗਾ ਇੱਕ ਇਸ ਕਿਸਮ ਦਾ ਫਤਵਾ ਲੈ ਕੇ ਕਿ ਅਸੀਂ ਪੰਜਾਬੀ ਭਾਸ਼ਾ ਦੇ ਜਾਂ ਪੰਜਾਬੀ ਮਾਂ ਬੋਲੀ ਦੇ ਰੱਖਿਅਕ ਹਾਂ, ਉਹ ਜਿਹੜਾ ਹੈਗਾ ਲਾਜ਼ਮੀ ਤੌਰ ਤੇ ਲੈਬਲ ਲਾਹ ਕੇ ਪੰਜਾਬੀ ਭਾਸ਼ਾ ਦੇ ਸੱਚੇ ਮੁੱਚੇ ਜਿਹੜੇ ਹੈਗਾ ਵਿਕਾਸ ਦੇ ਵੱਲ ਸਾਨੂੰ ਧਿਆਨ ਕੇਂਦਰਿਤ ਕਰਨਾ ਚਾਹੀਦਾ।
ਪਰਮਾਰ ਸਾਹਿਬ ਨੇ ਬਹੁਤ ਖੂਬਸੂਰਤ ਗੱਲ ਕਰੀ ਹੈ ਕਿ ਸਾਡਾ ਰੌਲਾ ਚੌਧਰਾਂ ਦਾ ਨਹੀਂ ਹੈ, ਸਾਡਾ ਰੌਲਾ ਹੈ ਕਿ ਜਿਹੜੇ ਮਾਂ ਬੋਲੀ ਦੇ ਅਸੀਂ ਰੋਜੀ ਰੋਟੀ ਖਾਂਦੇ ਆ, ਜਿਹਦੇ ਤੋਂ ਸਾਨੂੰ ਸਾਡੇ ਘਰ ਚੱਲਦੇ ਨੇ, ਉਹਦੇ ਲਈ ਵੀ ਕੁਝ ਕਰੀਏ। ਔਰ ਅਗਲੀ ਗੱਲ ਪਹਿਲਾਂ ਵੀ ਕਲੀਅਰ ਕੀਤੀ ਹੈ ਕਿ ਸਾਡਾ ਕਿਸੇ ਵੀ ਪਾਰਟੀ ਨਾਲ, ਕਿਸੇ ਵੀ ਚੋਣ ਲੜਨ ਵਾਲੇ ਸੱਜਣਾ ਨਾਲ ਕੋਈ ਨਿੱਜੀ ਵਾਹ ਵਾਸਤਾ ਵੀ ਨਹੀਂ ਹੈ, ਨਿੱਜੀ ਰੰਜਿਸ਼ ਵੀ ਨਹੀਂ ਹੈ। ਅਸੀਂ ਸਿਰਫ ਜਵਾਬ ਇਸ ਕਰਕੇ ਉਠਾਏ ਸੀ ਕਿ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਗੰਭੀਰ ਹੋਣ ਇਹ ਅਹੁਦੇਦਾਰ ਜਿਹੜੇ ਚੁਣੇ ਜਾਣੇ ਨੇ, ਉਹਨਾਂ ਨੂੰ, ਜਿਹੜੇ ਚੁਣੇ ਜਾਣੇ ਨੇ ਉਹਨਾਂ ਨੂੰ ਵੀ ਮੁਬਾਰਕਾਂ ਕਿ ਤੁਸੀਂ ਨਿੱਠ ਕੇ ਕੰਮ ਕਰਿਓ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਅਗਲੀ ਗੱਲ ਜੇ ਮੈਂ ਇਹ ਕਹਿਣ ਦਾ ਯਤਨ ਕਰਾਂ ਸਾਰਿਆਂ ਦੇ ਇਸ ਮਾਧਿਅਮ ਤੋਂ ਸਾਰਿਆਂ ਨੂੰ ਕਿ ਤੁਸੀਂ ਅੱਗੇ ਆਓ, ਜਿਹੜੀਆਂ ਪੰਜਾਬੀ ਸਾਹਿਤ ਦੀਆਂ ਮੀਟਿੰਗਾਂ ਹੁੰਦੀਆਂ ਨੇ ਜਾਂ ਸਾਹਿਤ ਸਭਾਵਾਂ ਹੁੰਦੀਆਂ ਨੇ, ਉਹਨਾਂ ਨੂੰ ਪਿੰਡ ਪੱਧਰ ਤੇ ਕਿਵੇਂ ਲੈ ਕੇ ਜਾਈਏ। ਮੇਰੇ ਵੱਲੋਂ ਇੱਕ ਅਖਬਾਰ ਲਹਿਰ ਸ਼ੁਰੂ ਕੀਤੀ ਗਈ ਹੈ, ਜਿਹਦਾ ਮਨੋਰਥ ਹੈ ਕਿ ਬੱਚਿਆਂ ਨੂੰ ਸਾਹਿਤ ਨਾਲ ਕਿਵੇਂ ਜੋੜਿਆ ਜਾਵੇ, ਸ਼ਬਦ ਨਾਲ ਕਿਵੇਂ ਜੋੜਿਆ ਜਾਵੇ। ਉਹ ਬੱਚੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਇਸ ਵੇਲੇ ਮੋਬਾਈਲ ਨੇ, ਜਸਵੀਰ ਰਾਣਾ ਨੇ ਬਹੁਤ ਖੂਬਸੂਰਤ ਗੱਲ ਇਸ ਸਮਾਗਮ ਦੇ ਵਿੱਚ ਕੀਤੀ ਸੀ ਕਿ ਅਸੀਂ ਆਧੁਨਿਕ ਯੁੱਗ ਦੇ ਵਿੱਚ ਹੱਥ ਦੇ ਵਿੱਚ ਮੋਬਾਈਲ ਤਾਂ ਨਹੀਂ ਰਖਾ ਸਕਦੇ, ਪਰ ਜਿਹੜਾ ਦੂਜਾ ਹੱਥ ਖਾਲੀ ਹੈ ਉਹਨਾਂ ਬੱਚਿਆਂ ਦੇ ਹੱਥ ਦੇ ਵਿੱਚ ਕਿਤਾਬ ਦੇਣ ਦਾ ਯਤਨ ਕਰਾਂਗੇ। ਔਰ ਜਿਹੜੇ ਮਤਲਬ ਤੁਸੀਂ ਜਿਵੇਂ ਗੱਲ ਕਹੀ 10 ਸਿਰਾਂ ਵਾਲੇ ਵਿਦਵਾਨ ਆਪਣੇ ਆਪ ਨੂੰ ਬਹੁਤ ਵੱਡੇ ਵਿਦਵਾਨ ਕਹਾਉਂਦੇ ਨੇ, ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਆਓ ਅਸੀਂ ਨਾਲ ਚੱਲਦੇ ਹਾਂ, ਤੁਸੀਂ ਦੱਸੋ ਕਿੱਥੇ ਖੜਨਾ ਹੈ ਤੇ ਕੀ ਕਰਨਾ ਹੈ, ਅਸੀਂ ਸਾਰੇ ਹਾਜ਼ਰ ਹਾਂ। ਔਰ ਇਸ ਮਾਧਿਅਮ ਤੋਂ ਮੈਂ ਵਾਰ-ਵਾਰ ਬੇਨਤੀ ਕਰ ਰਿਹਾ ਕਿ ਸਾਡਾ ਕਿਸੇ ਵੀ ਪਾਰਟੀ ਨਾਲ, ਕਿਸੇ ਵੀ ਅਹੁਦੇਦਾਰ ਨਾਲ ਕੋਈ ਸਮਰਥਨ ਨਹੀਂ, ਕੋਈ ਵਿਰੋਧ ਨਹੀਂ, ਤੁਸੀਂ ਨਿੱਠ ਕੇ ਲੜੋ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਪਰਮਾਰ ਸਾਹਿਬ ਦੇ ਜਿਹੜੇ ਸਵਾਲ ਨੇ, ਬੇਸ਼ੱਕ ਤੁਸੀਂ 3 ਤਰੀਕ ਨੂੰ ਚੋਣਾਂ ਹੋ ਰਹੀਆਂ ਨੇ, ਜਵਾਬ ਮੈਨੂੰ ਲੱਗਦਾ ਨਹੀਂ ਦੇ ਸਕਦੇ, ਨਾ ਹੀ ਕਿਸੇ ਕੋਲ ਉਹਨਾਂ ਗੱਲਾਂ ਦੇ ਜਵਾਬ ਹੈਗੇ ਨੇ, ਪਰ ਇਹ ਧਿਆਨ ਰੱਖਿਓ ਕਿ ਜੇ ਅੱਜ ਤੀਜੀ ਧਿਰ ਖੜੀ ਹੋਈ ਹੈ ਤਾਂ ਜਿਸ ਤਰੀਕੇ ਦੀ ਆਵਾਜ਼ ਪਰਮਾਰ ਸਾਹਿਬ ਨੇ ਬੁਲੰਦ ਕੀਤੀ ਹੈ, ਇਹੋ ਜਿਹੇ ਹੋਰ ਸੁਹਿਰਦ ਲੋਕ ਅਗਲੀਆਂ 2 ਸਾਲ ਦੀਆਂ ਚੋਣਾਂ ਵੇਲੇ ਹੋਰ ਹਾਜ਼ਰ ਹੋਣਗੇ। ਇਹ ਸਵਾਲ 3 ਦੀ ਥਾਂ ਤੇ 30 ਬਣ ਕੇ ਸਾਹਮਣੇ ਆਉਣਗੇ ਤੇ ਹੋ ਸਕਦਾ ਹੈ ਕਿ ਚੌਥੀ ਧਿਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੜੀ ਹੋ ਜੇ। ਹਾਲਾਂਕਿ ਅਸੀਂ ਇਹ ਗੱਲ ਕੇ ਚਾਹੁੰਦੇ ਹਾਂ ਵੀ ਨਾ ਹੋਵੇ, ਕਿਉਂਕਿ ਅਸੀਂ ਸਾਰੇ ਇਕੱਠੇ ਹੋ ਕੇ ਪੰਜਾਬੀ ਸਾਹਿਤ ਦਾ ਵਿਕਾਸ ਕਰੀਏ। ਪਰਮਾਰ ਸਾਹਿਬ, ਕੁਝ ਹੋਰ ਕਹਿਣਾ ਚਾਹੋਗੇ?
ਹਾਂਜੀ, ਮੇਰੀ ਜਿਹੜੀ ਹੈਗੀ ਆ ਗੁਜ਼ਾਰਿਸ਼ ਹੈ, ਮੈਂ ਇਹ ਨਹੀਂ ਹੈਗਾ ਕਿ ਮੈਨੂੰ ਉਹ ਬੰਦਾ ਕੋਈ ਰਾਜਨੀਤਿਕ ਅਪਰੋਚ ਰੱਖਦਾ ਮੇਰੇ ਪ੍ਰਤੀ ਜਾਂ ਮੇਰੇ ਪ੍ਰਤੀ ਉਹ ਕੋਈ ਖਾਸ ਉਹਦਾ ਲਗਾਓ ਹੈ। ਮੈਂ ਵੀ ਉਹਨੂੰ ਪਹਿਲੀ ਵਾਰੀ ਮਿਲਿਆ, ਡਾਕਟਰ ਸਾਹਿਬ ਸਿੰਘ। ਡਾਕਟਰ ਸਾਹਿਬ ਸਿੰਘ ਨਾਟਕਾਂ ਰਾਹੀਂ ਪੰਜਾਬੀ ਭਾਸ਼ਾ ਦਾ ਪਸਾਰ ਜਿਹੜਾ ਹੈਗਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਰ ਰਿਹਾ। ਪੰਜਾਬ ਦੇ ਵਿੱਚ ਤਾਂ ਉਹਨੇ ਅਣਗਿਣਤੀ ਜਿਹੜੇ ਹੈਗੇ ਆ ਸ਼ੋਅ ਕੀਤੇ ਨੇ ਆਪਣੇ ਨਾਟਕਾਂ ਦੇ, ਠੀਕ ਹੈ ਨਾ, ਬਹੁਤ ਵੱਡਾ ਉਹਨੇ ਕੰਮ।
ਬਹੁਤ ਵੱਡਾ ਕੰਮ ਕੀਤਾ ਜੀ ਉਹਨੇ,
ਜੇ ਉਹ ਵਿਅਕਤੀਗਤ ਰੂਪ ਦੇ ਵਿੱਚ ਉਹ ਇਕੱਲਾ ਬੰਦਾ ਇੰਨੇ ਕਾਰਜ ਕਰ ਸਕਦਾ ਹੈ, ਠੀਕ ਹੈ ਨਾ, ਤਾਂ ਜਿਹੜੇ ਵੀ ਅਹੁਦੇਦਾਰ ਜਾਂ ਪਹਿਲਾਂ ਤੋਂ ਚੁਣੇ ਗਏ ਅਹੁਦੇਦਾਰ ਜਾਂ ਪਹਿਲਾਂ ਵਾਲੇ ਅਹੁਦੇਦਾਰ ਰਲ ਮਿਲ ਕੇ ਜੇ ਪੰਜਾਬੀ ਸਾਹਿਤ ਦੇ ਵਿਕਾਸ ਵਾਸਤੇ ਉਹਦੇ ਤੋਂ ਅੱਧਾ ਵੀ ਕੰਮ ਕਰ ਲੈਣ, ਮੈਨੂੰ ਲੱਗਦਾ ਬੜੀ ਵੱਡੀ ਸੇਵਾ ਹੋਊਗੀ ਇਹਨਾਂ 2 ਵਰਿਆਂ ਦੇ ਦੌਰਾਨ। ਤੇ ਇਸ ਕਰਕੇ ਐਗਜ਼ਾਮਪਲ, ਇਹ ਸਿਰਫ ਐਗਜ਼ਾਮਪਲ ਹੈ, ਇਹ ਨਹੀਂ ਹੈਗਾ ਕਿ ਕੋਈ ਮੈਨੂੰ ਉਹਨਾਂ ਨੂੰ ਪ੍ਰਮੋਟ ਕਰਨਾ ਜਾਂ ਇੱਦਾਂ ਦਾ। ਸੋ ਇਸ ਕਰਕੇ ਉਹੇ ਜਿਹੇ ਬੰਦੇ ਤੋਂ ਸੇਧ ਲੈ ਕੇ ਜਿਹੜਾ ਹੈਗਾ ਜ਼ਰੂਰ ਜਿਹੜੇ ਹੈਗੇ ਅਗਲੇਰੇ ਕਾਰਜਾਂ 'ਤੇ ਹੈ ਨਾ ਆਪਾਂ ਜੋ ਧਿਆਨ ਕੇਂਦਰਿਤ ਕਰ ਸਕਦੇ ਹਾਂ ਆਪਣੇ ਆਪ ਨੂੰ ਜਾਂ ਉਹਨਾਂ ਨੂੰ ਅੱਗੇ ਵਧਾ ਸਕਦੇ ਹਾਂ।
ਵਧਣਾ ਚਾਹੀਦਾ। ਪਰਮਾਰ ਸਾਹਿਬ, ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈ। ਮੈਨੂੰ ਯਾਦ ਹੈ 8 ਕੁ ਵਰੇ ਪਹਿਲਾਂ, ਸ਼ਾਇਦ 7-8 ਵਰੇ ਪਹਿਲਾਂ ਆਪਣੀ ਮੀਟਿੰਗ ਸੰਗਰੂਰ ਦੀ ਜੇ ਮੈਂ ਗੱਲ ਕਰਾਂ, ਡੀਸੀ ਆਫਿਸ ਦੇ ਵਿੱਚ ਹੁੰਦੀ ਸੀ।
ਹੂੰ ਹੂੰ
ਉੱਥੇ ਉਦੋਂ ਉਹਨਾਂ ਦਾ ਮੇਰੇ ਖਿਆਲ ਚ ਮੁੱਢਲਾ ਦੌਰ ਸੀ ਡਾਕਟਰ ਸਾਹਿਬ ਸਿੰਘ ਹੋਰਾਂ ਦਾ।
ਬਿਲਕੁਲ।
ਉਦੋਂ ਉਹ ਪੰਜਾਬੀ ਸਾਹਿਤ ਨਾਲ ਜੁੜੇ ਜੁੜੇ ਸੀ, ਜਾਂ ਲਾ ਲਓ ਵੀ ਥੋੜਾ ਬਹੁਤਾ ਪਸਾਰ ਸੀ।
ਹੂੰ
ਔਰ ਉਹਨਾਂ 7-8 ਵਰਿਆਂ ਦੇ ਵਿੱਚ ਕਿੰਨਾ ਉਹਨਾਂ ਨੇ ਪੰਜਾਬੀ ਨਾਟਕ ਦੇ ਲਈ ਕੰਮ ਕੀਤਾ, ਫਿਲਮਾਂ ਤੱਕ ਦਾ ਸਫ਼ਰ ਤੈਅ ਕੀਤਾ ਔਰ ਨਿੱਠ ਕੇ ਪੰਜਾਬੀ ਦੇ ਉਹ ਵਿਸ਼ੇ ਜਿਨ੍ਹਾਂ ਦੇ ਉੱਪਰ ਗੱਲ ਹੋਣੀ ਚਾਹੀਦੀ ਸੀ, ਜਿਹੜੇ ਗੌਲਣਯੋਗ ਸੀ, ਉਹ ਉੱਥੇ ਤੱਕ ਲੈ ਕੇ ਆਏ ਨੇ। ਅੱਜ ਦੇ ਸਮੇਂ ਦੇ ਵਿੱਚ ਆਧੁਨਿਕ ਸੋਚ ਵਾਲੇ ਜਿਹੜੇ ਬੱਚੇ ਨੇ ਸਾਡੇ ਸੋਸ਼ਲ ਮੀਡੀਆ ਤੇ ਸਰਗਰਮ ਨੇ। ਮੈਨੂੰ ਲੱਗਦਾ ਆਪਾਂ ਨੂੰ ਇਹ ਚੌਧਰਾਂ ਛੱਡ ਕੇ ਇਸੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਲਹਿਰ ਸ਼ੁਰੂ ਕਰੀਏ, ਹਰ ਬੰਦਾ ਆਪਣੇ ਆਪ ਤੇ, ਕਿ ਅਸੀਂ ਨੌਜਵਾਨਾਂ ਨੂੰ ਕੀ ਦੇ ਰਹੇ ਹਾਂ। ਕਿਉਂਕਿ ਯਤਨ ਹੋ ਸਕਦਾ ਆਪਾਂ ਨੂੰ ਭਾਰੇ ਕਰਨੇ ਪੈਣ, ਪਰ ਆਪਾਂ ਅਸਫਲ ਨਹੀਂ ਹੋਵਾਂਗੇ, ਕਿਉਂਕਿ ਜੇ ਤੁਸੀਂ ਰਲ ਕੇ ਯਤਨ ਕਰਦੇ ਹੋ ਇਸ ਸੋਸ਼ਲ ਮੀਡੀਆ ਮਾਧਿਅਮ ਤੇ, ਕਿਉਂਕਿ ਨੌਜਵਾਨ ਸਰਗਰਮ ਸੋਸ਼ਲ ਮੀਡੀਆ ਤੇ ਹੈ, ਸਾਡੀਆਂ ਧੀਆਂ ਸਾਡੇ ਬੱਚੇ ਸੋਸ਼ਲ ਮੀਡੀਆ ਤੇ ਬੈਠੇ ਨੇ।
ਬਿਲਕੁਲ,
ਜੇ ਤੁਸੀਂ ਇਸ ਮਾਧਿਅਮ ਤੋਂ ਆਧੁਨਿਕ ਤਰੀਕੇ ਨਾਲ ਯਤਨ ਕਰਦੇ ਹੋ ਤਾਂ ਮੈਨੂੰ ਲੱਗਦਾ ਹੈ ਅਸੀਂ ਉਸ ਚਿੜੀ ਵਾਲੇ ਪਾਸੇ ਜ਼ਰੂਰ ਖੜਾਂਗੇ ਜਿਹਨੇ ਜੰਗਲ 'ਚ ਲੱਗੀ ਅੱਗ ਬੁਝਾਉਣ ਦਾ ਯਤਨ ਕੀਤਾ ਸੀ।
ਜ਼ਰੂਰ ਜ਼ਰੂਰ, ਬਿਲਕੁਲ।
ਅਸੀਂ ਉਸ ਅੱਗ ਜਿਹੜੀ ਇਹ ਆਲੇ ਦੁਆਲੇ ਸਾਡੇ ਲੱਗੀ ਹੋਈ ਹੈ, ਚਾਹੇ ਉਹ ਨਸ਼ੇ ਦੀ ਅੱਗ ਹੈ, ਚਾਹੇ ਆ ਜਿਹੜੇ ਮਤਲਬ ਸਾਡੇ ਬੱਚੇ ਮੋਬਾਈਲਾਂ ਨਾਲ ਵੜਦੇ ਜਾ ਰਹੇ, ਚਾਹੇ ਇਹਦੀ ਅੱਗ ਹੈ, ਅਸੀਂ ਉਹਨਾਂ ਨੂੰ ਉਸਾਰੂ ਸੋਚ ਪੱਖੋਂ ਬਣਾਉਣ ਦੇ ਯਤਨ ਕਰਾਂਗੇ। ਤੁਸੀਂ ਸਾਰਿਆਂ ਨੇ ਸਾਨੂੰ ਸੁਣਿਆ, ਸਾਡੀ ਗੱਲਬਾਤ ਸ਼ੇਅਰ ਜ਼ਰੂਰ ਕਰਿਓ, ਉਹਨਾਂ ਅਹੁਦੇਦਾਰਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਚਾਹੁੰਦੇ ਨੇ ਕਿ ਅਸੀਂ ਵੀ ਰਲ ਕੇ ਉਹਨਾਂ ਦੇ ਨਾਲ ਸਾਹਿਤ ਦਾ ਵਿਕਾਸ ਕਰੀਏ, ਜਿਹੜੇ ਚਾਹੁੰਦੇ ਨੇ ਕਿ ਅਸੀਂ ਸਿਰਫ ਵੋਟਾਂ ਤੱਕ ਸੀਮਿਤ ਹੋ ਕੇ ਰਹਿ ਜਾਈਏ। ਸਾਡਾ ਮਕਸਦ ਇਹ ਹੈ ਕਿ ਪੰਜਾਬੀ ਸਾਹਿਤ ਦਾ ਵਿਕਾਸ ਹੋਵੇ। ਪਰਮਾਰ ਸਾਹਿਬ ਬੈਠੇ ਨੇ। ਪਰਮਾਰ ਸਾਹਿਬ, ਜਾਂਦੇ ਜਾਂਦੇ ਕੋਈ ਸੁਨੇਹਾ ਬੱਚਿਆਂ ਨੂੰ?
ਹਾਂਜੀ, ਸੁਨੇਹਾ ਸਰ ਇਹੀ ਹੈ ਕਿ ਅਸੀਂ ਮਾਹੌਲ ਦੇਣਾ ਹੈ ਛੋਟੇ ਬੱਚਿਆਂ ਨੂੰ, ਆਮ ਵਿਦਿਆਰਥੀਆਂ ਨੂੰ। ਸੋ ਮਾਹੌਲ ਦੇ ਕੇ ਹੀ ਜਿਹੜਾ ਹੈਗਾ ਪੰਜਾਬੀ ਪ੍ਰਤੀ ਜਿਹੜਾ ਹੈਗਾ ਲਗਾਓ ਪੈਦਾ ਕੀਤਾ ਜਾ ਸਕਦਾ। ਸੋ ਇਹ ਮਾਹੌਲ ਤਾਂਹੀਓ ਪੈਦਾ ਹੋਊਗਾ ਜੇ ਵੱਖ-ਵੱਖ ਅਕਾਦਮੀਆਂ ਦੇ, ਸਾਹਿਤ ਸਭਾਵਾਂ ਦੇ ਬੰਦੇ ਜਿਹੜੇ ਅਹੁਦਿਆਂ ਤੇ ਬੈਠੇ ਨੇ, ਉਹ ਸੱਚੀ ਮੁੱਚੀ ਦੇ ਜਿਹੜੇ ਹੈਗਾ ਰੁਤਬੇਬਾਜ਼ੀ ਤੋਂ ਉੱਪਰ ਉੱਠ ਕੇ ਜਾਂ ਜਿਹੜੀ ਧੌਣ ਵਿੱਚ ਕਿੱਲੇ ਵਾਲੀ ਪ੍ਰਵਿਰਤੀ ਆ ਉਹਦੇ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਸੱਚੀ ਮੁੱਚੀ ਪੰਜਾਬੀ ਦੇ ਵਿਕਾਸ ਦੇ ਲਈ ਯਤਨ ਕਰਨਗੇ। ਪੰਜਾਬੀ ਨੂੰ ਇੱਕ ਮਾਂ ਦਾ ਦਰਜਾ ਅਸੀਂ ਦਿੰਦੇ ਹਾਂ ਤੇ ਸੱਚੀ ਮੁੱਚੀ ਮਾਂ ਨਾਲ ਕਦੇ ਵੀ ਜਿਹੜਾ ਹੈਗਾ ਚਲਾਕੀ ਨਹੀਂ ਕੀਤੀ ਜਾ ਸਕਦੀ ਹੁੰਦੇ। ਤੇ ਇਸੇ ਤਰ੍ਹਾਂ ਜੇ ਆਪਾਂ ਪੰਜਾਬੀ ਨੂੰ ਮਾਂ ਕਹਿੰਦੇ ਹਾਂ ਤਾਂ ਇਹਦੇ ਅਹਿਸਾਨਾਂ ਨੂੰ ਜ਼ਰੂਰ ਸੱਚੀ ਮੁੱਚੀ ਦਿਲੋਂ ਮੰਨੀਏ ਤੇ ਸੱਚੀ ਮੁੱਚੀ ਪੰਜਾਬੀ ਦੇ ਹੈ ਨਾ ਭਾਸ਼ਾ ਦੇ ਯਤਨ, ਭਾਸ਼ਾ ਦੇ ਵਿਕਾਸ ਦੇ ਲਈ ਯਤਨਸ਼ੀਲ ਹੋਈਏ। ਸਭਨਾਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।